ਛੱਡ ਦੋ, ਛੱਡ ਦੋ। ਗਿਆ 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 ਗਿਆ।
ਛੱਡਤਾ ਛੱਡਤਾ ਵੀਰੇ, ਛੱਡਤਾ ਛੱਡ। ਕੀੜੇ ਪੈਰ ਨੂੰ ਖਾ ਗਏ ਬੰਦੇ ਦੇ ਨੂੰ। ਇਹ ਸੋਨੂੰ ਵੀਰੇ ਦੀ ਲੱਤ ਦੇ ਹਾਲਾਤ ਦੇਖੋ ਕੀ ਬਣੇ ਪਏ ਆ।
ਆਏ ਵੇ,
ਵੀਰਾ ਸੜਕ ਤੇ ਹੀ ਸੌਂਦਾ ਸੀਗਾ।
ਦਰਦ ਹੋ ਰਿਹਾ ਜੀ।
ਆਪਦੀ ਗਲਤੀ ਵੀ ਮੰਨਦਾ, ਕਹਿੰਦਾ ਮੈਂ ਕਹਿੰਦਾ ਸੀ ਪਹਿਲਾਂ ਆਪਦੀ ਕੇਅਰ ਨਹੀਂ ਕਰ ਸਕਿਆ, ਲੱਤ ਗਲ ਗਈ, ਕੀੜੇ ਪੈ ਗਏ। ਬੱਚੇ ਵੀ ਛੱਡ ਕੇ ਚਲੇ ਗਏ, ਘਰ ਵਾਲੀ ਵੀ ਛੱਡ ਕੇ ਚਲੇ ਗਈ, ਪਰਿਵਾਰ ਵੀ ਕੋਈ ਸਾਥ ਨਹੀਂ ਦਿੰਦਾ ਜਦੋਂ ਇਦਾਂ ਦੇ ਹਾਲਾਤ ਬਣ ਜਾਂਦੇ ਆ। ਕੋਈ ਦੇਣੇ ਲੈਣੇ ਦੇ ਸੰਬੰਧ ਸੀਗੇ, ਜਿਹੜਾ ਇਹਦਾ ਮਾਸ ਕੋਹ ਕੋਹ ਕੇ ਖਾਦਾ ਇਹਨਾਂ ਕੀੜਿਆਂ ਨੇ, ਇਹਨਾਂ ਆਦਮਖੋਰ ਕੀੜਿਆਂ ਨੇ। ਤੇ ਆ ਵੀਰੇ ਦੇ ਗਿੱਟੇ ਦੇ ਵਿੱਚ ਐਡਾ ਵੱਡਾ ਹੋਲ ਕਰਤਾ ਇਹਨਾਂ ਕੀੜਿਆਂ ਨੇ। ਤੇ ਜੇ ਕਿਤੇ ਇੱਕ ਦੋ ਦਿਨ ਹੋਰ ਇਸੇ ਤਰ੍ਹਾਂ ਹੀ ਰਹਿ ਜਾਂਦੇ ਤੇ ਆ ਗਿੱਟੇ ਦੀਆਂ ਹੱਡੀਆਂ ਤੱਕ ਚੱਬ ਜਾਣੀਆਂ ਸੀਗੀਆਂ ਇਹਨਾਂ ਕੀੜਿਆਂ ਨੇ। ਹਾਂ ਵੀਰੇ, ਕਿਵੇਂ ਬਾਈ? ਸਤਿ ਸ੍ਰੀ ਅਕਾਲ। ਕੀ ਹੋਇਆ?
ਕੀੜੇ ਪੈ ਗਏ ਪੈਰ 'ਚ।
ਕਿਵੇਂ ਪੈ ਗਏ ਯਾਰ ਕੀੜੇ ਵੀਰੇ? ਚੰਗਾ ਭਲਾ ਤੂੰ ਤਾਂ ਯਾਰ।
ਸੜਕ ਤੇ ਸੌਂਦਾ ਸੀ, ਪਤਾ ਨਹੀਂ ਕਿੱਥੋਂ ਕੀ ਹੋ ਗਿਆ।
ਤੇ ਨਸ਼ਿਆਂ ਦਾ ਕਰਕੇ ਹੋਇਆ ਸਾਰਾ। ਜੇ ਤੂੰ ਨਸ਼ੇ ਨਾ ਕਰਦਾ ਹੁੰਦਾ, ਨਸ਼ਾ ਕੀ ਕਰਦਾ?
ਡਰਿੰਕ ਪੀਂਦਾ ਸੀ ਪਹਿਲਾਂ, ਹੁਣ ਤਾਂ ਮਹੀਨਾ ਦੋ ਹੋ ਗਿਆ ਬੰਦ ਕਰੀ ਹੈ। ਅੱਜ ਰੋਟੀ ਦੇ ਜਾਂਦੇ ਨੇ, ਸੜਕ ਤੇ ਪੈ ਜਾਂਦਾ। ਖਾਣਾ ਖੁਣਾ ਕਦੀ ਕੋਈ ਦੇ ਜਾਂਦਾ, ਕਦੀ ਕੋਈ ਦੇ ਜਾਂਦਾ।
ਕੀ ਨਾਂ ਤੇਰਾ?
ਸੋਨੂੰ ਹੈ ਜੀ।
ਬੱਚੇ ਕਿੰਨੇ ਆ?
ਬੱਚੇ ਨਹੀਂ ਹੈਗੇ, ਕੁੜੀ ਵਿਆਹਤੀ ਹੈ, ਘਰ ਵਾਲੀ ਚਲੀ ਗਈ ਹੈ।
ਹੂੰ।
ਘਰ ਵਾਲੀ ਚਲੀ ਗਈ, 15-16 ਸਾਲ ਹੋ ਗਏ।
ਤੇਰੇ ਨਸ਼ੇ ਕਰਕੇ ਉਹ ਛੱਡ ਕੇ ਗਈ ਆ। ਹੂੰ। ਅੱਜ ਤੂੰ ਆਪਦੇ ਮੂੰਹ ਨਾਲ ਕਹਿ ਰਿਹਾ ਮੇਰੇ ਕੀੜੇ ਪੈ ਗਏ, ਇਦੋਂ ਵੱਧ ਮਾੜੀ ਹਾਲਤ ਕੀ ਹੋਊ ਸੋਨੂੰ ਯਾਰ? ਹੈ ਕੀ ਹਾਲ ਕਰ ਲਿਆ, ਪੈਰ ਤਾਂ ਸਾਰਾ ਹੀ ਗਲ ਗਿਆ ਯਾਰ। ਚੱਕ ਇੱਥੇ ਰੱਖ ਪੈਰ।
ਡਾਕਟਰ ਪਹਿਲਾਂ ਟੀਕਾ ਲਾ ਦੋ, ਦਰਦ ਹੋਏਗਾ।
ਹਾਂ ਲਾਉਣੇ, ਇੱਥੇ ਰੱਖ ਪੈਰ, ਲਾਉਣੇ ਟੀਕਾ ਵੀ ਲਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਚੱਪਲ ਲਾ ਲਾ, ਚੱਪਲ ਲਾ ਲਾ, ਚੱਪਲ ਮੈਂ ਲਾ ਲਾ ਮੈਂ।
ਆਪੇ ਚੱਕ ਲੈਣਾ ਮੈਂ ਹੌਲੀ ਜਿਹੇ ਨਾ ਲਾਉਣਾ, ਮੈਂ ਆਪੇ ਲਾਉਂਗਾ ਚੱਪਲ ਹੌਲੀ। ਉਹ ਮੈਂ ਹੌਲੀ ਜਿਹੇ ਕੇ ਲਾਉਂਗਾ ਵੀਰੇ। ਹੂੰ।
ਏ ਏ
ਦੇਖੋ ਜੀ, ਸਾਰੀ ਚੱਪਲ ਕੀੜਿਆਂ ਨਾਲ ਭਰੀ ਪਈ ਆ ਜੀ। ਦੇਖੋ ਕੀੜੇ ਚੱਪਲ ਦੇ ਵਿੱਚ ਕਿਵੇਂ ਤੁਰੇ ਫਿਰਦੇ ਆ। ਉਹ ਦੇ ਕੈਂਚੀ ਦੇ।
ਕੀ ਹਾਲ ਪਿਆ ਯਾਰ ਕਰੀ। ਦੇਖੋ ਜੀ ਕਿਵੇਂ ਕੀੜੇ ਪੈਰ ਨੂੰ ਖਾ ਗਏ ਬੰਦੇ ਦੇ ਨੂੰ। ਇਹ ਬਲੈਕ ਐਂਡ ਵਾਈਟ ਅਸੀਂ ਤਾਂ ਕੀਤਾ ਵੀ ਇਹ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਨਹੀਂ ਸਕਦੀ ਸੀ। ਖੂਨ ਹੀ ਖੂਨ ਹੁੰਦੇ ਆ ਬੁੱਤ ਆ ਜਿਹੜੇ ਤੁਹਾਨੂੰ ਦਿਖਾ ਨਹੀਂ ਸਕਦੇ। ਜੇ ਮਾੜਾ ਜਿਹਾ ਵੀ ਲਾਲ ਰੰਗ ਦਿਸ ਗਿਆ ਉੱਤੇ, ਉਹਨਾਂ ਨੇ ਜਦ ਹੀ ਇਹ ਵੀਡੀਓ ਆ ਜਿਹੜੀ ਖਤਮ ਕਰ ਦੇਣੀ ਹੈ। ਪਰ ਇਹ ਸੋਨੂੰ ਵੀਰੇ ਦੀ ਲੱਤ ਦੇ ਹਾਲਾਤ ਦੇਖੋ ਕੀ ਬਣੇ ਪਏ ਆ। ਓਹੋ ਹੋ।
ਟੀਕਾ ਲਾ ਦੋ, ਠੀਕ। ਓਏ। ਮਰ ਗਿਆ। ਆਏ ਓਏ, ਆਏ ਓਏ, ਆਏ ਓਏ, ਆਏ ਓਏ, ਦਰਦ ਹੋ ਗਿਆ।
ਬਸ ਵੀਰੇ 2 ਮਿੰਟ 'ਚ ਸਾਰੇ ਕੀੜੇ ਮੁੱਕ ਜਾਣੇ ਆ।
ਆਏ ਓਏ, ਆਏ ਆਏ
ਲਾਈਟ ਨੇੜੇ ਰੱਖੋ ਵੀਰੇ। ਕੋਈ ਨਾ, ਮੂੰਹ ਨਾ ਬੰਦ ਕਰ ਯਾਰ, ਕੀ ਗੱਲ ਹੋ ਗਈ?
ਆਏ ਓਏ, ਟੀਕਾ ਲਾ ਦੋ, ਆਏ ਓਏ, ਟੀਕਾ ਲਾ ਦਿਓ, ਟੀਕਾ ਲਾ ਦਿਓ, ਟੀਕਾ ਲਾ ਦਿਓ ਸਰ ਜੀ।
ਲਾ ਦਿੰਦੇ, ਲਾ ਦਿੰਦੇ ਸੋਨੂੰ, ਲਾ ਦਿੰਦੇ ਦਵਾਈ ਪਾ ਦਿੰਦੇ ਆਪਾਂ, ਦਵਾਈ ਨਾਲ ਸੋਨੂੰ ਜਾਣਾ। ਦਵਾਈ ਦੇ ਕਾਕਾ, ਬੇਟਾ ਦਿੰਦੇ
ਆਏ ਓਏ, ਆਏ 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 ਆਏ, ਮਰ ਗਿਆ।
ਸਕਰੱਬ ਦੇ ਬਣਾ ਕੇ
ਆਏ ਓਏ, ਆਏ ਆਏ, ਮਰ ਗਿਆ ਓਏ। ਆਏ ਓਏ,
ਥੋੜੇ।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਇੱਧਰ ਵੀ ਹੋਣਗੇ ਸਰ, ਸਰ ਜੀ ਸਾਰੇ।
ਪਿਛਲੇ
ਆਏ ਓਏ, ਆਏ ਓਏ, ਆਏ ਓਏ, ਆਏ ਓਏ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਮਹਾਰਾਜ, waheguru.
ਇਹ ਸੋਨੂੰ ਵੀਰਾ ਆਇਆ ਖੰਨੇ ਤੋਂ ਆਇਆ ਵੀਰੇ, ਖੰਨੇ ਤੋਂ, ਰਾਜਪੁਰੇ ਤੋਂ।
ਰਾਜਪੁਰੇ ਤੋਂ ਆਇਆ ਸਰ ਜੀ, ਰਾਜਪੁਰੇ ਤੋਂ ਆਇਆ।
ਤੁਸੀਂ ਦੇਖੋ ਜੀ ਕਿਵੇਂ ਕੀੜੇ ਵੀਰੇ ਦੀ ਲੱਤ ਨੂੰ ਸਾਰਾ ਪੈਰ ਖਾ ਗਏ ਕੀੜੇ ਆਹ। ਤੇ ਸੋਨੂੰ ਵੀਰਾ ਸੜਕ ਤੇ ਹੀ ਸੌਂਦਾ ਸੀਗਾ।
ਆਏ, ਦਰਦ ਹੋ ਰਿਹਾ ਸਰ ਜੀ।
ਆਪਦੀ ਗਲਤੀ ਵੀ ਮੰਨਦਾ, ਕਹਿੰਦਾ ਮੈਂ ਸ਼ਰਾਬ ਪੀਂਦਾ ਸੀ ਪਹਿਲਾਂ, ਆਪਦੀ ਕੇਅਰ ਨਹੀਂ ਕਰ ਸਕਿਆ, ਲੱਤ ਗਲ ਗਈ, ਕੀੜੇ ਪੈ ਗਏ, ਬੱਚੇ ਵੀ ਛੱਡ ਕੇ ਚਲੇ ਗਏ, ਘਰ ਵਾਲੀ ਵੀ ਛੱਡ ਕੇ ਚਲੇ ਗਈ, ਪਰਿਵਾਰ ਵੀ ਕੋਈ ਸਾਥ ਨਹੀਂ ਦਿੰਦਾ ਜਦੋਂ ਇਦਾਂ ਦੇ ਹਾਲਾਤ ਬਣ ਜਾਂਦੇ ਆ।
ਆਏ ਓਏ।
ਪਰ ਅਸੀਂ ਪਿਛਲੇ 10 ਸਾਲਾਂ ਤੋਂ ਬੇਨਤੀਆਂ ਕਰ ਰਹੇ ਹਾਂ ਸੰਗਤ ਨੂੰ, ਕੀੜਿਆਂ ਦੀਆਂ ਵੀਡੀਓ ਪਾਉਂਦੇ ਰਹੇ ਹਾਂ ਬਹੁਤ ਜ਼ਿਆਦਾ। ਹੁਣ ਪਿਛਲੇ ਸਾਲ ਤੋਂ ਬਹੁਤ ਘੱਟ ਮਿਲਦੇ ਸੀ ਪੇਸ਼ੈਂਟ ਕੀੜਿਆਂ ਵਾਲੇ।
ਫਿਰ ਚੜਨਗੇ।
ਸਾਨੂੰ ਐ ਹੁੰਦਾ ਸੀਗਾ ਵੀ ਹੁਣ ਲੋਕ ਅਵੇਅਰ ਹੋ ਗਏ ਆ ਵੀ ਕੀੜੇ ਪੈਣ ਤੋਂ ਪਹਿਲਾਂ ਹੀ ਦੂਜੇ ਦੀ ਮਦਦ ਕਰ ਦਿੰਦੇ ਆ, ਤੇ ਇਹ ਸੱਚ ਵੀ ਹੈ ਕਿਤੇ ਨਾ ਕਿਤੇ। ਪਿਛਲੇ 2 ਸਾਲਾਂ ਦੇ ਵਿੱਚ, 3 ਸਾਲਾਂ 'ਚ ਅਸੀਂ ਬੜਾ ਇਸ ਚੀਜ਼ ਨੂੰ ਮਹਿਸੂਸ ਕੀਤਾ ਸੀ। ਮਹੀਨੇ 'ਚ 2-3 ਬੰਦੇ ਕੀੜਿਆਂ ਵਾਲੇ ਲੈ ਕੇ ਹੀ ਆਉਂਦੇ ਹੁੰਦੇ ਸੀ, ਜਾਂ ਸਾਡੇ ਕੋਲੇ ਆਉਂਦੇ ਹੀ ਆਉਂਦੇ ਹੁੰਦੇ, ਕਿਸੇ ਦੇ ਲੱਤ 'ਚ ਕੀੜੇ, ਕਿਸੇ ਦੇ ਹੱਥ 'ਚ, ਕਿਸੇ ਦੇ ਸਿਰ 'ਚ, ਕਿਸੇ ਦੇ ਪੈਰ 'ਚ, ਕਿਸੇ ਦੇ ਮੂੰਹ 'ਚ, ਕਿਸੇ ਦੀ ਅੱਖ 'ਚ, ਕਿਸੇ ਦੀ ਲੈਟਰਿਨ ਵਾਲੀ ਜਗ੍ਹਾ ਤੇ, ਕਿਸੇ ਦੀ ਪਿਸ਼ਾਬ ਵਾਲੀ ਜਗ੍ਹਾ ਤੇ। ਪਰ ਹੁਣ ਜਦੋਂ ਦੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਲੱਗੇ ਆ, ਹੋਰ ਵੀ ਸੰਸਥਾਵਾਂ ਆਪਣਾ ਕੰਮ ਕਰਨ ਲੱਗੀਆਂ, ਤਾਂ ਹੁਣ ਬਹੁਤ ਘੱਟ ਤਾਦਾਦ ਦੇ ਵਿੱਚ ਇਦਾਂ ਦੇ ਪੇਸ਼ੈਂਟ ਆਉਂਦੇ ਜਿਨ੍ਹਾਂ ਦੇ ਕੀੜੇ ਪਏ ਹੁੰਦੇ ਆ, ਕਿਉਂਕਿ ਹੁਣ ਇਨੀਸ਼ੀਅਲ ਸਟੇਜ ਤੇ ਹੀ ਲੋਕ ਇੱਕ ਦੂਜੇ ਦੀ ਮਦਦ ਕਰਨ ਲੱਗ ਗਏ, ਲੋਕ ਥੋੜ੍ਹੇ ਅਵੇਅਰ ਹੋ ਗਏ। ਜਿਹੜਾ ਆਂਢ ਗੁਆਂਢ ਕੋਈ ਦੇਖਦਾ ਇਦਾਂ ਦੇ ਬੰਦੇ ਨੂੰ ਕਿਸੇ ਨੂੰ, ਉਹ ਉੱਥੇ ਹੀ ਉਹਦੀ ਮੱਲ੍ਹਮ ਪੱਟੀ ਕਰਾ ਦਿੰਦਾ, ਉਹਦੀ ਦਵਾਈ ਦਾਰੂ ਦਵਾ ਦਿੰਦਾ ਵੀ ਇਹਦੇ ਤੇ ਕਿਤੇ ਕੀੜੇ ਨਾ ਪੈ ਜਾਣ। ਤੇ ਜਿਹਦੇ ਨਾਲ ਕਾਫੀ ਮਾਤਰਾ ਦੇ ਵਿੱਚ ਇਦਾਂ ਦੇ ਮਰੀਜ਼ ਆ ਜਿਹੜੇ ਉਹ ਘਟ ਗਏ ਨੇ ਬਹੁਤ। ਅੱਜ ਸਾਡੇ ਕੋਲੇ ਕਾਫੀ ਟਾਈਮ ਬਾਅਦ ਇਹ ਵੀਰ ਲੈ ਕੇ ਆਏ ਨੇ, ਕੋਈ ਰਾਜਪੁਰੇ ਤੋਂ ਇਹ ਵੀਰ ਲੈ ਕੇ ਆਏ ਨੇ।
ਮੈਂ ਜਾ ਰਿਹਾ ਕੀੜਾ
ਆ ਤੁਸੀਂ ਦੇਖੋ ਵੀ ਕੀੜੇ ਆ ਜਿਹੜੇ ਕਿਵੇਂ ਬਾਈ ਦੇ ਪੈਰ ਨੂੰ ਖਾ ਗਏ, ਐਡੀਆਂ ਐਡੀਆਂ ਮੋਰੀਆਂ ਕੱਢਤੀਆਂ ਪੈਰਾਂ ਦੇ ਵਿੱਚ ਬਾਈ ਦੇ। ਤੇ ਇਹਨਾਂ ਕੀੜਿਆਂ ਨੇ, ਆਦਮਖੋਰ ਕੀੜਿਆਂ ਨੇ, ਜਿਨ੍ਹਾਂ ਨੇ ਇਨਸਾਨ ਦਾ ਮਾਸ
ਉਹ ਟੁਰ ਰਹੇ ਨੇ। ਇਹ ਲਿਬੜ ਜਾਏਗੀ ਪੈਂਟ, ਕੱਟ ਦੋ, ਉੱਪਰ ਤੱਕ ਲੱਗ ਗਿਆ।
ਖਾਧਾ, ਇਹ ਪਤਾ ਨਹੀਂ ਬਾਈ ਦੇ ਨਾਲ ਵੀ ਇਹਨਾਂ ਦੀ ਕਿਹੜੇ ਜਨਮਾਂ ਦੀ ਕੋਈ
ਇਹ ਲੱਗ ਰਹੀ ਹੈ ਪੈਂਟ, ਕੱਟ ਦੋ, ਕੱਟ ਦੋ ਪੈਂਟ।
ਵਿੱਚ ਲੱਗ ਰਹੀ ਹੈ ਪੈਂਟ।
ਦੇਣੇ ਲੈਣੇ ਦੇ ਸੰਬੰਧ ਸੀਗੇ, ਜਿਹੜਾ ਇਹਦਾ ਮਾਸ ਕੋਹ ਕੋਹ ਕੇ ਖਾਧਾ ਇਹਨਾਂ ਕੀੜਿਆਂ ਨੇ, ਇਹਨਾਂ ਆਦਮਖੋਰ ਕੀੜਿਆਂ ਨੇ। ਅੱਗੇ ਵੀ ਅਸੀਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਇਹ ਕੀੜੇ ਨਹੀਂ ਹੈਗੇ, ਇਹ ਸਾਡੀ society ਦੇ ਉਹ ਜ਼ਿੰਮੇਵਾਰ ਲੋਕ ਨੇ ਜਿਨ੍ਹਾਂ ਨੇ ਕਿਤੇ ਨਾ ਕਿਤੇ ਆਪਣੀਆਂ ਡਿਊਟੀਆਂ ਨਿਭਾਉਣੀਆਂ ਸੀ, ਪਰ ਉਹ ਨਿਭਾ ਨਹੀਂ ਰਹੇ। ਸਾਡੇ society ਦੇ ਵਿੱਚ
ਆਏ ਓਏ ਮਰ ਗਿਆ ਓਏ, ਤਰੀਟ ਪੈ। ਹਾਏ ਹਾਏ ਓਏ, ਸਰਦੀ ਪੈ ਚੀਕਾਂ ਨਿਕਲ ਰਹੀਆਂ।
ਬਹੁਤ ਵੱਡਾ ਦਰਦ ਆ ਚੀਕਾਂ 'ਚ, ਆ ਸਿਸਕੀਆਂ 'ਚ, ਤੜਫ ਦੇ ਵਿੱਚ ਅਸੀਂ ਮਹਿਸੂਸ ਕਰ ਸਕਦੇ ਹਾਂ ਵੀ ਸਾਡੇ society 'ਚ ਅੱਜ ਇਦਾਂ ਦੇ ਹਾਲਾਤ ਕਿਉਂ ਬਣਦੇ ਨੇ ਕਿਸੇ ਦੇ ਨਾਲ। ਆਹ ਕੀੜੇ ਆ ਜਿਹੜੇ, ਇਹ ਨਿੱਕੇ ਨਿੱਕੇ ਸੁੰਡ ਆ ਜਿਹੜੇ, ਇਹ ਇਨਸਾਨ ਦਾ ਮਾਸ ਖਾਂਦੇ ਨੇ।
ਮੱਖੀ ਮੱਖੀ ਪੈ ਗਈ, ਮੱਖੀ ਪੈ ਗਈ, ਮੱਖੀ ਮੱਖੀ ਪੈ ਗਈ।
ਤੇ ਇਹ ਇਨਸਾਨ ਆਪਣੀ ਕਿਸੇ ਗਲਤੀ ਕਾਰਨ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ। ਪਰ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਹਨੂੰ ਉੱਥੇ ਦੇਖਿਆ ਬੈਠੇ ਨੂੰ, ਜਿਨ੍ਹਾਂ ਨੇ ਇਹਦੀ ਇਹ ਹਾਲਤ ਬਣਦੀ ਦੇਖ ਕੇ ਵੀ ਅਣਡਿੱਠਾ ਕੀਤਾ, ਉਹਨਾਂ ਦੀ ਐਸੀ ਕੀ ਮਜਬੂਰੀ ਹੋਊ।
ਇਹਦੇ ਚ ਵੀ ਹੋਣੇ ਨੇ।
ਇਸ ਕਰਕੇ ਸਾਡੀ ਬੇਨਤੀ ਹੈ ਭੈਣੋ ਭਰਾਵੋ, ਜਿਹੜਾ ਕੋਈ ਇਨਸਾਨ ਤੁਸੀਂ ਦੇਖਦੇ ਹੋ, ਚਾਹੇ ਉਹ ਮਾੜਾ ਚਾਹੇ ਉਹ ਚੰਗਾ, ਆਪਣਾ ਫਰਜ਼ ਆ ਵੀ ਜੇ ਕਿਸੇ ਦੇ ਕੋਈ ਲੱਤ ਤੇ ਜ਼ਖਮ ਆ, ਪੈਰ ਤੇ ਜ਼ਖਮ ਆ, ਕੋਈ ਤਕਲੀਫ 'ਚ ਆ, ਕੋਈ ਤੜਫ ਰਿਹਾ, ਅਸੀਂ ਉਹਦੀਆਂ ਕਮੀਆਂ ਨਾ ਦੇਖੀਏ, ਅਸੀਂ ਉਹਦੇ ਹਾਲਾਤਾਂ ਨੂੰ ਦੇਖੀਏ। ਤੁਸੀਂ ਦੇਖੋ ਇਹ ਕੀੜੇ ਜਿਨ੍ਹਾਂ ਨੂੰ ਪਲੱਕਰ ਦੇ ਨਾਲ ਜੁੜਿਆ ਹੋਇਆ ਤੁਸੀਂ ਦੇਖਦੇ ਹੋ, ਇਹ ਹੱਡੀਆਂ ਵੀ ਖਾ ਜਾਂਦੇ ਨੇ, ਹੱਡੀਆਂ ਵੀ ਚੱਬ ਜਾਂਦੇ ਨੇ। ਤੇ ਆ ਵੀਰੇ ਦੇ ਗਿੱਟੇ ਦੇ ਵਿੱਚ ਐਡਾ ਵੱਡਾ ਹੋਲ ਕਰਤਾ ਇਹਨਾਂ ਕੀੜਿਆਂ ਨੇ, ਤੇ ਜੇ ਕਿਤੇ ਇੱਕ ਦੋ ਦਿਨ ਹੋਰ ਇਸੇ ਤਰ੍ਹਾਂ ਹੀ ਰਹਿ ਜਾਂਦੇ ਤੇ ਆ ਗਿੱਟੇ ਦੀਆਂ ਹੱਡੀਆਂ ਤੱਕ ਚੱਬ ਜਾਣੀਆਂ ਸੀਗੀਆਂ ਇਹਨਾਂ ਕੀੜਿਆਂ ਨੇ। ਤੇ waheguru ਕਿਰਪਾ ਕਰਨ ਐਸੇ ਹਾਲਾਤ ਨਾ ਕਦੇ ਵੀ ਕਿਸੇ ਨਾਲ ਬਣਨ ਜਿੱਦਾਂ ਦੇ ਅੱਜ ਸੋਨੂੰ ਦੇ ਨਾਲ ਬਣੇ ਨੇ। ਸੋਨੂੰ ਸਾਡੇ ਕੋਲੇ ਰਾਜਪੁਰੇ ਤੋਂ ਪਹੁੰਚਿਆ। ਰਾਜਪੁਰੇ ਸੋਨੂੰ ਕਿਹੜੇ ਮੁਹੱਲੇ 'ਚ ਰਹਿੰਦੇ ਹੋ?
ਹਾਂਜੀ, ਮੈਂ ਰਾਜਪੁਰੇ ਚ ਜੀ ਅਨਾਜ ਮੰਡੀ ਬੈਕ ਸਾਈਡ ਰਹਿੰਦਾ ਜੀ।
ਕਿਹੜੇ ਮੁਹੱਲੇ ਦਾ ਰਹਿਣ ਵਾਲਾ? ਸਕਰੱਬ ਦੇ
ਬਸ ਕਰੋ, ਬਸ ਕਰੋ, ਬਸ ਕਰੋ। ਛੱਡ ਦੋ, ਛੱਡ ਦੋ। ਗਿਆ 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 ਗਿਆ।
ਛੱਡਤਾ ਛੱਡਤਾ ਵੀਰੇ, ਛੱਡਤਾ ਛੱਡਤਾ ਛੱਡਤਾ,
ਆਏ ਓਏ, ਆਏ ਓਏ,
ਬਸ ਵੀਰੇ।
ਆਏ ਓਏ, ਮਰ ਗਿਆ ਓਏ।
ਉਹ ਸੋਨੂੰ ਸੇਠ ਬਸ
ਓਏ ਆਏ ਆਏ, ਮਰ ਗਿਆ ਓਏ, ਮਰ ਗਿਆ ਓਏ। ਆਏ ਓਏ, ਦਰਦ। ਆਏ ਓਏ, ਆਏ ਓਏ, ਆਏ ਓਏ, ਆਏ ਓਏ, ਮਰ ਗਿਆ। ਆਏ ਓਏ, ਮਰ ਗਿਆ। ਆਏ ਆਏ, ਮਰ ਗਿਆ ਓਏ।
ਬਸ ਬਸ। ਕੋਈ ਪੈਰ ਤੇਰਾ ਗਲਿਆ ਪਿਆ ਸਾਰੇ ਹੀ, ਕੀੜੇ ਇਹਦੇ 'ਚ ਵੀ ਪਏ ਪਏ ਆ,
ਪੈੜ ਦੇ ਪਹਿਲਾਂ
ਦੂਜੇ ਪੈਰ 'ਚ ਵੀ ਕੀੜੇ ਪਏ ਪਏ ਆ ਜੀ, ਸਾਰਾ ਪੈਰ ਦੂਜਾ ਵੀ ਗਲਿਆ ਪਿਆ। ਦੇਖੋ ਕਿੱਡੇ ਕਿੱਡੇ ਸੁੰਡ ਆ।
ਮਨਦੀਪ, ਲੱਤ ਇੱਧਰ ਆ, ਇੱਧਰ ਆ, ਲੱਤ ਲੱਤ ਲੱਤ।
ਆਏ ਓਏ, ਆਏ ਓਏ, ਆਏ ਓਏ, ਆਏ ਓਏ, ਆਏ ਓਏ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਆਏ ਓਏ, ਆਏ ਓਏ,
ਬਸ ਵੀਰੇ ਹੋ ਗਿਆ ਕੰਮ, ਹੋ ਗਿਆ। ਇੱਧਰ ਤਾਰਪੀਨ ਨੂੰ ਤੇਲ ਪਹਿਲਾਂ ਪਾਇਆ ਸੀ ਕਿ ਨਹੀਂ?
ਆਏ ਓਏ, ਫਸ ਗਿਆ ਮਾਸ।
ਪਹਿਲਾਂ ਤੇਲ ਪਾਇਆ ਸੀ ਬਾਈ ਇੱਥੇ ਕੋਈ?
ਕਿਹੜਾ? ਮੁੰਡਿਆਂ ਨੇ ਪਾਇਆ ਸੀ ਤੇਲ ਤਾਰਾਬੀਨ ਦਾ।
ਲੈ ਪਾਣੀ ਪੀ, ਸਤਨਾਮ ਨਹੀਂ ਸਤਨਾਮ।
ਦੇਖੋ ਜੀ, ਵੀਰੇ ਦੇ ਜਿਹੜੇ ਤਕਲੀਫ ਹੋਈ ਹੋਈ ਹੈ, ਜਿਹੜਾ ਤੜਫ ਰਿਹਾ, ਚੀਕਾਂ ਮਾਰ ਰਿਹਾ ਵਿਚਾਰਾ, ਉਹ ਤਾਂ ਮਾਰ ਹੀ ਰਿਹਾ ਸੀਗਾ। ਸਾਨੂੰ ਵੀ ਤਕਲੀਫ ਹੁੰਦੀ ਆ ਨਹੀਂ ਕੁਝ ਦੇਖ ਕੇ ਇੱਕ ਇਨਸਾਨ ਦੇ ਕੀ.ੜੇ ਪੈ ਜਾਣੇ, ਇਹ ਸੁਣ ਕੇ ਹੀ ਆਪਣੇ ਆਪ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ, ਆਪਾਂ ਕਿੱਦਾਂ ਦੇ ਹੋਈ ਜਾਂਦੇ ਆ ਵੀ ਇੱਕ ਸਾਡੀ ਅੱਖਾਂ ਦੇ ਸਾਹਮਣੇ ਕੋਈ ਇਨਸਾਨ ਘੁੰਮ ਰਿਹਾ, ਉਹਦੇ ਕੀ.ੜੇ ਪਏ ਹੋਏ ਆ। ਰਾਜਪੁਰੇ ਸ਼ਹਿਰ ਤੋਂ ਇੱਥੋਂ 100 ਕਿਲੋਮੀਟਰ ਦੂਰ ਤੋਂ ਚੱਲ ਕੇ ਵੀਰ ਇੱਥੇ ਆਏ ਨੇ। ਉੱਥੋਂ ਦੇ ਲੋਕਾਂ ਨੇ ਕਿਉਂ ਨਹੀਂ ਮਦਦ ਕੀਤੀ? ਕਿਉਂ ਨਹੀਂ ਉੱਥੇ ਐਸੇ ਕੋਈ ਲੋਕ ਖਤਮ ਹੋ ਗਏ ਨੇ ਹੁਣ ਜਿਹੜੇ ਇਦਾਂ ਦੇ ਲੋਕਾਂ ਦੀ ਬਾਂਹ ਫੜਦੇ ਸੀ, ਪਹਿਲਾਂ ਮਦਦ ਕਰਦੇ ਸੀ? ਠੀਕ ਆ, ਇਹ ਵੀਰ ਦੇ ਕੁਛ ਆਪਦੇ ਆਦਤਾਂ ਮਾੜੀਆਂ ਸੀਗੀਆਂ, ਪਰ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ ਸਾਰੇ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਇਹ ਤਾਂ ਫਿਰ ਸਾਡਾ ਆਪਣਾ ਸੀ, ਹਨਾ। ਵੀਰੇ ਇੱਧਰ ਆ ਮਾੜਾ ਜਿਹਾ, ਤੂੰ ਨਾਲ ਆਇਆ ਨਾ, ਤੇਰਾ ਕੀ ਨਾਮ ਵੀਰੇ? ਆਕਾਸ਼। ਕਿੱਥੋਂ ਲੈ ਕੇ ਆਇਆ ਇਹਨੂੰ?
ਮੈਂ ਰਾਜਪੁਰੇ ਲੈ ਕੇ ਆਇਆ ਨਾ ਚੌਂਕ ਦੇ ਉੱਪਰੋਂ।
ਤੇਰਾ ਕੀ ਲੱਗਦਾ ਹੈ?
ਮੇਰੇ ਤਾਂ ਫਰੈਂਡ ਲੱਗਦੇ ਆ।
ਦੋਸਤ ਆ, ਇਕੱਠੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ, ਹਾਂ, ਕੰਮ ਇਕੱਠੇ ਕਰਦੇ।
ਇਕੱਠੇ ਕੰਮ, ਕੀ ਕੰਮ ਕਰਦੇ ਸੀ?
ਹਾਂਜੀ, ਕੰਮ ਲੇਬਰ ਦਾ ਕੰਮ ਵੀਰੇ ਆਪਣਾ।
ਦਿਹਾੜੀ?
ਹਾਂਜੀ।
ਠੀਕ ਆ। ਭੰਗ ਪੀਂਦੇ ਤੁਸੀਂ? ਨਹੀਂ, ਸੱਚ ਦੱਸਣਾ, ਤੁਸੀਂ ਝੂਠ ਨਹੀਂ ਬੋਲਣਾ।
ਨਾ ਜੀ ਨਾ, ਪੈਗ ਪੁੱਗ ਲਾ।
ਚੱਪਲਾਂ।
ਇਹ ਵੀ ਪੈਗ ਹੀ ਲਾਉਂਦਾ ਸੀ ਜ਼ਿਆਦਾ? ਭੰਗ ਵਾਲੀ ਸਿਗਰਟਾਂ ਹੀ ਪੀਂਦਾ ਹੈ?
ਨਾ ਨਾ, ਪੰਜ ਸਿਗਰਟਾਂ ਸੁਗਰਟਾਂ ਨਹੀਂ ਪਾਉਂਦਾ ਜੀ, ਕੱਲੀ ਦਾਰੂ।
ਕੱਲੀ ਸ਼ਰਾਬ ਪੀਂਦਾ। ਤੇ ਬਈ ਇਹਦੇ ਘਰੋਂ ਕੌਣ ਆਇਆ ਹੁਣ ਨਾਲ? ਮਾਤਾ ਜੀ ਤੁਸੀਂ ਹੋ? ਕੀ ਲੱਗਦਾ ਤੁਹਾਡਾ?
ਹਾਂਜੀ, ਇਹ ਮੇਰੇ ਤਾਏ ਦਾ ਮੁੰਡਾ ਹੈ, ਭੈਣ ਹੀ ਲੱਗਣੀ ਆ ਮੈਂ ਇਹਦੀ।
ਤੁਸੀਂ ਇਹਦੀ ਭੈਣ ਲੱਗਦੇ ਹੋ।
ਹਾਂਜੀ, ਸਕੀਆਂ ਤੇ ਆਈਆਂ ਨੇ, ਮੈਂ ਤੇ ਆਈ ਆ।
ਕੋਈ ਨਾ ਮਾਂ, ਰੋ ਨਾ, ਰੋ ਨਾ ਮੇਰੀ। ਤੁਸੀਂ ਰਾਜਪੁਰੇ ਤੋਂ ਹੀ ਆਏ ਹੋ?
ਹਾਂਜੀ।
ਓਕੇ। ਇਹ ਕਿੰਨੇ ਭੈਣ ਭਰਾ ਨੇ ਇਹ?
ਇਹ ਸੱਤ ਨੇ, ਛੇ ਭੈਣਾਂ ਨੇ, ਇੱਕ ਭਰਾ।
7, 6 ਭੈਣਾਂ ਤੇ ਇੱਕ ਹੀ ਭਰਾ ਇਕੱਲਾ,
ਇੱਕੋ ਹੀ।
ਤੇ ਇਕੱਲੇ ਨੇ ਆਹ ਹਾਲਾਤ ਬਣਾਏ ਹੋਏ ਆ।
ਹਾਂਜੀ, ਮੈਨੂੰ ਜ਼ਿਆਦਾ ਮੰਨਦਾ।
ਤੇ ਦੂਜੀਆਂ ਜਿਹੜੀਆਂ ਭੈਣਾਂ ਵਾ ਉਹ ਵਿਆਹੀਆਂ ਬਰੀਆਂ ਸਾਰੀਆਂ?
ਵਿਆਹੀਆਂ ਮਰੀਆਂ, ਕੋਈ ਵੜਨ ਨਹੀਂ ਦਿੰਦਾ ਘਰ।
ਇਹਦਾ ਆਪਦਾ ਘਰ ਹੈ ਨਹੀਂ?
ਹਾਂਜੀ।
ਕਿੱਧਰ ਗਿਆ? ਵੇਚਤਾ ਨੇ?
ਵੇਚ ਵੇਚ ਕੇ ਖਾ ਵੀ ਗਏ।
ਭੈਣ ਆ ਜਿਹੜੇ ਵੀਰੇ ਦੇ ਮਾਤਾ ਜੀ, ਤਾਇਆ ਜੀ ਦੀ ਬੇਟੀ ਆ ਕਹਿੰਦੀ ਮੈਂ। 6 ਭੈਣਾਂ ਦਾ ਇਕੱਲਾ ਭਰਾ, 7 ਭੈਣ ਭਰਾ ਨੇ ਇਹ। ਤੇ ਇਹ ਤਾਇਆ ਜੀ ਦੀ ਬੇਟੀ ਆ ਨਾਲ ਆਈ ਹੈ ਜਿਹੜੀ। 6 ਭੈਣਾਂ ਵਿਆਹੀਆਂ ਹੋਈਆਂ। ਚਲੋ ਅਸੀਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਉਹ ਆਪਦੇ ਘਰੇ ਹੀ ਆ, ਪਰ ਇਹਨੇ ਵੀ ਕਿਹੜਾ ਕੋਈ ਚੰਗਾ ਕਰਮ ਕੀਤਾ ਜਿਹੜਾ ਇਹਦੇ ਨਾਲ ਕੋਈ ਖੜੇ ਆ ਕੇ।
ਦੁੱਖ ਸੁੱਖ ਤੇ ਗਿਆ ਨਹੀਂ, ਅਗਲੇ ਨਹੀਂ ਵੜਨ।
ਇਹ ਕਿਹੜਾ ਕਿਸੇ ਦੇ ਮਗਰ ਗਿਆ, ਉਹਨਾਂ ਦੇ ਮਰੇ ਜੰਮੇ ਤੇ ਕਿਸੇ ਦੇ ਨਹੀਂ ਗਿਆ, ਕਿਉਂਕਿ ਰਿਸ਼ਤੇ ਤਾਂ ਕਮਾਈ ਨਹੀਂ ਨਾ। ਬੱਚੇ ਤੇਰੇ ਕਿੰਨੇ ਆ?
ਬੱਚੇ ਦੋ ਸੀਗੇ।
ਕੀ ਨਾਮ ਆ ਮੁੰਡੇ ਦਾ ਤੇਰੇ ਦਾ?
ਹਾਂਜੀ, ਮੁੰਡੇ ਦਾ ਨਾਂ ਰੱਖਿਆ ਸੀ ਅਸੀਂ ਹਰਦੀਪ ਸਿੰਘ।
ਤੇਰੇ ਪ੍ਰਦੀਪ?
ਹਾਂ, ਹਰਦੀਪ। ਹਰਦੀਪ।
ਹਰਦੀਪ ਸਿੰਘ। ਕੁੜੀ ਦਾ ਨਾਂ?
ਕੁੜੀ ਦਾ ਨਾਂ ਰਮਨ ਕੌਰ ਰੱਖਿਆ ਜੀ।
ਰਮਨ ਕੌਰ।
ਕੁੜੀ ਵਿਆਹ ਤੀ ਹੈ ਜੀ।
ਅੱਛਾ, ਮੁੰਡੇ ਦਾ ਡੇਟ ਆਫ ਬਰਥ ਕੀ ਹੈ, ਜਨਮ ਤਰੀਕ ਕੀ ਹੈ ਉਹਦੀ?
ਮੁੰਡੇ ਦਾ ਡੇਟ ਆਫ ਬਰਥ ਹੈਗਾ ਜੀ 2002।
ਕਿੰਨੀ ਤਰੀਕ?
ਹਾਂਜੀ, ਤਰੀਕ ਫਰਵਰੀ ਦੀ 28 ਤਰੀਕ।
ਫਰਵਰੀ 28 ਤਰੀਕ, ਪੱਕੀ ਗੱਲ ਆ?
ਹਾਂਜੀ ਹਾਂਜੀ।
ਤੇ ਕੁੜੀ ਦੀ?
ਕੁੜੀ ਛੋਟੀ ਸੀ ਮੁੰਡੇ ਤੋਂ। ਉਹਦੀ ਡੇਟ ਆਫ ਬਰਥ।
ਕਿਹੜੇ ਸਾਨੂੰ ਦੱਸਿਆ ਮੁੰਡਾ 2002 ਦਾ ਹੈ?
ਹਾਂਜੀ।
23 ਸਾਲਾਂ ਦਾ ਹੋ ਗਿਆ ਮੁੰਡਾ।
ਹਾਂਜੀ, ਕੁੜੀ ਸਾਲ 2 ਸਾਲ ਛੋਟੀ ਹੈ। ਹਾਂਜੀ।
ਉਹ ਤੇ ਨਾਨਕੀ ਰਹਿ ਕੇ ਪਲਿਆ ਹੋਇਆ।
ਹਾਂਜੀ।
ਨਾਨਕੇ ਰਹੇ, ਨਾਨਕੇ ਵਿਆਹ ਕੀਤੀ
ਕੀ ਯਾਰ ਸੋਨੂੰ, ਪੂਰਾ ਨਾਂ ਕੀ ਹੈ ਤੇਰਾ?
ਹਾਂਜੀ, ਮੇਰਾ ਨਾਂ ਤਜਿੰਦਰ ਸਿੰਘ ਹੈ ਜੀ।
ਤੇਰਾ ਪੂਰਾ ਨਾਂ ਕੀ ਹੈ? ਤਜਿੰਦਰ ਸਿੰਘ ਸੋਨੂੰ,
ਹਾਂਜੀ,
ਉਹਨੂੰ ਵੈਸੇ ਹੀ ਕਹਿੰਦੇ ਨੇ ਪੱਕਾ ਨਾ।
ਪੱਕਾ ਨਾਂ ਤਜਿੰਦਰ ਸਿੰਘ ਆ।
ਤਜਿੰਦਰ ਸਿੰਘ। ਹਾਂਜੀ,
ਗੋਤ ਕੀ ਹੈ ਤੁਹਾਡਾ?
ਇਹ ਰਾਜਪੂਤ ਹੈ ਜੀ, ਰਾਜਪੂਤ, ਰਾਜਪੂਤ ਪਵਾਰ ਜੀ।
ਪਵਾਰ।
ਹਾਂਜੀ।
ਤਜਿੰਦਰ ਸਿੰਘ ਪਵਾਰ ਹੈ।
ਹਾਂਜੀ।
ਹੁਣ ਵੀ ਪੱਕਾ ਦਿਲ ਕਰਕੇ ਆਈ ਆ ਫਿਰ।
ਮਾਤਾ ਜੀ ਤਾਏ ਦੀ ਕੁੜੀ ਆ, ਦੇਖੋ ਕਿਵੇਂ ਵਿਚਾਰੀ ਆਪਦੇ ਕੋਲੋਂ ਕਿਰਾਇਆ ਖਰਚ ਕੇ ਲੈ ਕੇ ਆਈ ਆ ਵੀ ਚੱਲ ਭਰਾ ਵਾ, ਕਿਉਂਕਿ ਭੈਣਾਂ ਨੂੰ ਤਾਂ ਹਮੇਸ਼ਾ ਹੀ ਭਰਾਵਾਂ ਦੀ ਲੋੜ ਹੁੰਦੀ ਆ, ਭਰਾਵਾਂ ਨਾਲ ਪਿਆਰ ਹੁੰਦਾ ਵਾ।
ਕਿਤੇ ਇਹਨਾਂ ਤਰਸ ਆਇਆ।
ਦਰਦ ਹੋ ਰਿਹਾ ਹੈ।
ਤੜਫਦਾ ਵੀਰ ਦੇਖਿਆ ਨਹੀਂ ਸੀ ਜਾਂਦਾ ਤੇ ਐਸੇ ਹਾਲਾਤ ਬਾਬਾ ਜੀ ਕਿਸੇ ਨਾਲ ਨਾ ਬਣਾਵੇ। ਅਰਦਾਸ ਕਰਿਓ ਇਹ ਵੀਰਾ ਠੀਕ ਹੋ ਕੇ ਇਹਨੂੰ waheguru ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ, ਇਹਨੂੰ ਬਲ ਬੁੱਧੀ ਬਖਸ਼ਣ, ਇਸ ਨਰਕ ਚੋਂ ਨਿਕਲ ਸਕੇ।
ਬਸ ਇਹਦੀ ਸ਼ਰਾਬ ਸ਼ਰੂਬ ਛੁੱਟ ਜਾਵੇ, ਠੀਕ ਹੋ ਜਾਵੇ।
ਨਹੀਂ ਤਾਂ ਹੁਣ ਜਿਹੜੇ ਹਾਲਾਤ ਸੀ ਵੀਰੇ ਨੂੰ ਅਸੀਂ ਇੱਥੇ ਰੱਖਿਆ, ਐਡਮਿਟ ਕਰ ਲਿਆ ਵਾ, ਇਲਾਜ ਚੱਲੂਗਾ, 2 ਮਹੀਨੇ ਸਾਡੇ ਕੋਲ ਰਹਿ ਕੇ 3 ਮਹੀਨੇ ਜ਼ਖਮ ਠੀਕ ਹੋ ਜਾਊਗਾ, ਫਿਰ ਭੱਜ ਜਾਊਗਾ ਇੱਥੋਂ ਸਾਡੇ ਕੋਲੋਂ
ਨਹੀਂ ਭੱਜਣਾ ਨਹੀਂ, ਇੱਥੇ ਹੀ ਰਹੇਗਾ। ਇਹਨੂੰ ਮੈਂ ਕਿਹਾ ਤਾਂ ਇੱਥੇ ਹੀ ਰਹਿਣਾ ਬਸ, ਭਾਵੇਂ ਅੰਮ੍ਰਿਤ ਛਕ ਜੋ ਮਰਜ਼ੀ ਕਰ, ਇੱਥੇ ਹੀ ਰਹਿਣਾ।
ਤੇ ਫਿਰ ਉਹਨਾਂ ਹਾਲਾਤਾਂ 'ਚ ਪਹੁੰਚ ਜੂ।
ਘਰ ਉੱਥੇ ਤੇਰਾ ਕਿਹੜਾ ਬਾਲ ਬੱਚਾ ਰੋਂਦਾ ਪਿਆ ਜਿਹਨੂੰ ਤੂੰ ਪਾਲਣਾ? ਰੋਟੀਆਂ ਦੋ ਖਾਣੀਆਂ ਇੱਥੇ ਤੈਨੂੰ ਮਿਲ ਜਾਣੀਆਂ, ਸੇਵਾ ਕਰੀ ਜਾ ਬਸ।
ਹਾਂ ਵੀ ਤੇਜਿੰਦਰ ਸਿੰਘ, ਕੀ ਕਹਿੰਦੇ ਭੈਣ,
ਆਪਣਾ ਜੀਵਨ ਆਪਣਾ ਸੁਧਾਰ ਲਾ ਹੁਣ। ਹਾਂ,
ਹਾਂਜੀ।
ਇੱਥੇ ਰਹਿਣਾ ਹੁਣ?
ਹਾਂਜੀ, ਇੱਥੇ ਹੀ ਰਵਾਂਗਾ ਤੁਹਾਡੇ ਕੋਲ।
ਦੇਖ ਲਾ, ਵਾਅਦਾ ਉਹੀ ਕਰੀ ਜਿਹੜਾ ਪੂਰਾ ਕਰੇਗਾ ਤਾਂ।
ਹਾਂਜੀ ਹਾਂਜੀ ਹਾਂਜੀ, ਸੇਵਾ ਕਰਾਈ ਜਾਵਾਂਗਾ ਉਰੇ ਜੀ ਮੈਂ ਪੂਰੀ ਰਵਾਂਗਾ।
ਬੇਸ਼ੱਕ ਦੀ ਲਾਇਓ ਜੇ ਚੰਡਾਂ 'ਚ ਜਾਏਗਾ ਤੇ।
ਨਹੀਂ ਨਹੀਂ, ਮੈਂ ਨਹੀਂ ਜਾਂਦਾ।
ਚਲੋ ਮਾਂ ਮੇਰੀ, ਕੁੱਟ ਕੇ ਸੇਵਾ ਕਰਾਉਣਾ ਤਾਂ ਨਹੀਂ ਹੁੰਦੀ ਕੁੱਟ ਕੇ, ਇਹ ਤਾਂ ਅੰਦਰੋਂ ਮਨ ਤੋਂ, ਹਾਂ ਇਹਦੇ ਮਨ ਤੋਂ ਹੋਣੀ ਹੈ ਗੱਲ।
ਨਹੀਂ ਪਤਾ ਕੀ, ਰੱਖਣਾ ਹੀ ਇੱਥੇ। ਹਾਂ, ਇਹਦਾ ਤਾਂ ਹੀ ਮਨ ਤੇ ਵਿਵੇਕ ਅੰਦਰੋਂ। ਬੜਾ ਕੁਛ ਕਰ ਲਿਆ ਹੁਣ, ਹੁਣ ਅੱਗੇ ਸਿੱਧੇ ਰਾਹ ਲੱਗ ਜਾਵੇ ਬਸ।
ਸੜ ਨਹੀਂ ਲੱਗਦੇ ਵੀ।
ਠੀਕ ਹੈ ਜੀ, waheguru ਜੀ ਕਾ ਖਾਲਸਾ, waheguru ਜੀ।